ਸਾਬੀ, ਕਿੱਥੇ ਚੱਲਿਆ ਹੁਣ?
ਮੰਮੀ, ਮੈਂ ਚੱਲਿਆ ਵਾਂ ਸ਼ਹਿਰ ਆਪਣੇ ਦੋਸਤ ਵੱਲ।
ਆਉਂਦੇ ਹੀ ਦੋਸਤਾਂ ਵੱਲ, ਕੋਈ ਵਿਆਹ ਵੀ ਦਾ ਘਰ ਹੁਣ ਹਜੇ ਤੇ ਸਵੇਰੇ ਤੂੰ ਆਇਆ ਤੇ ਸ਼ਾਮਾਂ ਪਈਆਂ ਤੇ ਹੁਣ ਤੁਰ ਪਿਆ, ਉੱਥੇ ਕਿੱਦਾਂ ਰਹਿਣਾ ਵਾ?
ਉਹ ਮੰਮੀ, ਐਵੇਂ ਜਦੋਂ ਆਈਏ ਤੇ ਤੁਹਾਨੂੰ ਪਤਾ ਇਹੋ ਤੇ ਚਾਅ ਹੁੰਦਾ ਵਾ ਯਾਰਾਂ ਦੋਸਤਾਂ ਦਾ।
ਚਾਅ ਹੁੰਦਾ, ਸਾਨੂੰ ਵੀ ਚਾਅ ਹੁੰਦਾ ਵੀ ਆਇਆ ਘੜੀ ਘਰ ਰਵੇ, ਤੂੰ ਆਉਂਦਿਆਂ ਹੀ ਦੋਸਤਾਂ ਵੱਲ ਚੱਲ ਜਾਨਾ।
ਤੇ ਮੈਂ ਜਾਣ ਆਉਣੀ ਕਰਨਾ, ਉਹ ਘੰਟੇ ਡੇਢ ਚ ਮੋੜ ਆਉਣਾ ਮੈਂ।
ਛੇਤੀ ਮੋੜ ਆਵੀਂ, ਐਵੇਂ ਨਾ ਉੱਥੇ ਬੈਠਾ ਰਵੀਂ।
ਉਹ ਨਹੀਂ, ਇੰਨਾ ਟਾਈਮ ਨਹੀਂ ਬੈਠੇ ਰਹਿਣਾ, ਤੁਹਾਨੂੰ ਪਤਾ ਵਾ ਬੰਦੇ ਚਾਅ ਕਰਦੇ ਆ ਫਿਰ, ਨਾਲੇ ਜਦੋਂ ਸ਼ੁਰੂ ਤੋਂ ਪੜ੍ਹੇ ਹੋਈਏ ਇਕੱਠੇ ਤੇ ਇਕੱਠਿਆਂ ਦੀਆਂ ਕਈ ਗੱਲਾਂ ਹੁੰਦੀਆਂ ਵਾ।
ਉਹ ਤੇ ਗੱਲ ਪੁੱਤ ਤੇਰੀ ਠੀਕ ਵਾ, ਪਰ ਸਾਨੂੰ ਵੀ ਹੁੰਦਾ ਵੀ ਹੁਣ ਆਇਆ ਤੇ ਘੜੀ ਬਹਿ ਲੈਂਦਾ, ਥੱਕਾ ਹਾਰਾ ਆਇਆ ਵਾ ਤੇ ਹਜੇ ਸ਼ਾਮਾਂ ਹੀ ਪਈਆਂ ਤੇ ਤੂੰ ਉੱਠ ਕੇ ਫੇਰ ਤੁਰ ਪਿਆ।
ਉਹ ਕਿਤੇ ਨਹੀਂ ਮਾਤਾ, ਮੈਂ ਥੱਕਿਆ ਹਾਰਿਆ ਏਡੀ, ਮੈਂ ਕਿਹੜੀ ਕਾਰਗਲ ਵਾਲੀ ਲੜਾਈ ਲੜ ਕੇ ਆਇਆ।
ਚੱਲ ਵੇ, ਸ਼ੁੱਭ ਸ਼ੁੱਭ ਬੋਲਿਆ ਕਰ।
ਆਹੋ, ਬਸ ਮੈਂ ਆ ਗਿਆ, ਠੀਕ ਆ?
ਠੀਕ ਆ।
ਹਾਂ, ਤੁਸੀਂ ਕਰੋ ਰੋਟੀ ਪਾਣੀ ਤਿਆਰ।
ਵੀਰ, ਕਿੱਥੇ ਚੱਲਿਆ ਵਾਂ?
ਮੈਂ ਕਿਤੇ ਵੀ ਨਹੀਂ ਆ ਜਾਣਾ, ਮਾੜਾ ਜਿਹਾ ਬਾਜ਼ਾਰ 'ਚ ਔਰ ਰਮਨ ਦਾ ਫੋਨ ਆਉਣ ਡਿਆ, ਮੈਂ ਉਹਦੇ ਵੱਲ ਜਾਣਾ ਵਾ।
ਮੈਨੂੰ ਪਤਾ ਤੁਸੀਂ ਕਿੱਥੇ ਚੱਲੇ ਜੇ, ਸੁਣ ਲਿਆ ਸੀ ਮੈਂ ਫੋਨ ਜਿਹੜਾ ਆਉਣ ਡਿਆ ਸੀਗਾ ਤੁਹਾਨੂੰ।
ਉਹ ਭਰਾਵਾ, ਚੁੱਪ ਕਰ, ਹੌਲੀ ਬੋਲ। ਹੋਰ ਨਾ।
ਫਿਰ ਮੈਨੂੰ ਦੱਸ ਦਿਓ ਮੇਰੇ ਲਈ ਕੀ ਲਿਆਂਤਾ ਜੇ।
ਉਹ ਤੇਰੇ ਲਈ ਵੀ ਲਿਆਂਦਾ ਵਾ ਕੋ- ਕੋਈ ਗੱਲ ਨਹੀਂ, ਤੈਨੂੰ ਦੇ ਦੂੰਗਾ, ਚੰਗੀ ਚੀਜ਼ ਲਿਆਂਦੀ ਆ ਕੋਈ। ਆ ਤੇ ਮਾਤਾ ਨੂੰ ਨਾ ਕੋਈ ਇਦਾਂ ਦੀ ਗੱਲ ਗੁੱਲ ਪਾ ਦੀ ਅਮ, ਖਾਨੇ 'ਚ, ਹੋਰ ਨਾ ਮੇਰੇ ਖਹਿੜੇ ਪੈ ਜੇ ਮਾਤਾ।
ਚਲੋ ਠੀਕ ਆ। ਠੀਕ ਆ, ਨਹੀਂ ਦੱਸਦਾ ਮੰਮੀ ਨੂੰ।
ਆਹੋ, ਬਾਅਦ ਚ ਹੋਰ ਨਵਾਂ ਪਵਾੜਾ ਪੈ ਜੇ।
ਤੁਸੀਂ ਹੁਣ ਮੇਰੀ ਆਣ ਕੇ ਚੀਜ਼ ਦੇ ਦਿਓ ਜਿਹੜੀ ਲਿਆਂਤੀ ਆ।
ਆਹੋ, ਕੋਈ ਗੱਲ ਨਹੀਂ, ਤੈਨੂੰ ਮਿਲ ਜੂ ਜੋ ਵੀ ਲਿਆਂਦਾ ਵਾ, ਪਰ ਕੋਈ ਗੱਲ ਗੁੱਲ ਨਹੀਂ ਇਹੋ ਜਿਹੀ ਕਰਨੀ।
ਹਾਂਜੀ, ਛੇਤੀ ਆ ਜਾਓ ਨਾਲੇ। ਨਹੀਂ ਕਰਦੇ।
ਆਹੋ।
ਵੀਰ ਦਾ ਲੱਗ ਹੀ ਗਿਆ ਪਤਾ।
ਹਾਏ, ਕਿੰਨਾ ਟਾਈਮ ਹੋ ਗਿਆ ਵਾ। ਮੈਂ ਕਿਹਾ ਵੀ ਸੀ ਕਿ ਸ਼ਾਮ ਹੋਣ ਤੋਂ ਪਹਿਲਾਂ ਆ ਜਿਓ। ਉੱਪਰੋਂ ਬਾਰਿਸ਼ ਵੀ ਆਉਣ ਲੱਗ ਪਈ ਆ। ਫੋਨ ਨਾ ਲਾਵਾਂ ਇੱਕ ਵਾਰੀ ਪਹਿਲਾਂ? ਫੋਨ ਲਾਉਂਦੀ ਆ ਵੀ ਕਿੱਥੇ ਰਹਿ ਗਏ ਜੇ। ਹੈਲੋ, ਕਿੱਥੇ ਜੇ? ਜਲਦੀ ਆਓ ਯਾਰ। ਚਲੋ ਠੀਕ ਹੈ, ਆਜੋ ਆਜੋ, ਮੈਂ ਵੇਟ ਕਰਨ ਡਈ ਇੱਥੇ ਬਾਹਰ ਹੀ ਹਾਂ। ਹਾਂਜੀ, ਠੀਕ ਹੈ, ਓਕੇ।
ਇੱਥੇ ਬੈਠੇ ਜੇ?
ਤੇ ਮੈਂ ਤੁਹਾਡੀ ਵੇਟ ਕਰਨ ਡਈ, ਇੰਨਾ ਟਾਈਮ ਲਾਤਾ ਤੁਸੀਂ।
ਹੋਰ ਕੀ ਹਾਲ?
ਵਧੀਆ, ਤੁਸੀਂ ਦੱਸੋ?
ਬਸ ਠੀਕ ਆ।
ਤੇ ਇੰਨਾ ਟਾਈਮ ਲਾਤਾ, ਮੈਂ ਤੁਹਾਨੂੰ ਕਿਹਾ ਟਾਈਮ ਨਾਲ ਆ ਜਿਓ।
ਉਹ ਪੰਪ ਤੇ ਨਾ ਥੋੜਾ ਜਿਹਾ ਭੀੜ ਸੀਗੀ, ਉਹਦੇ ਕਰਕੇ ਆ ਪੈਟਰੋਲ ਭਰਾਉਣਾ ਸੀ, ਤਾਂ ਕਰਕੇ ਲੇਟ ਹੋ ਗਿਆ ਕੰਮ।
ਅੱਛਾ ਠੀਕ ਹੈ, ਚਲੋ ਡਿਊਟੀ ਵਧੀਆ ਰਹੀ?
ਹਾਂ, ਬਹੁਤ ਵਧੀਆ।
ਮੰਮੀ ਕੁਛ ਬੋਲੇ ਤੇ ਨਹੀਂ ਵੀ ਸਵੇਰੇ ਆਈ ਤੇ ਸ਼ਾਮ ਨੂੰ ਫੇਰ ਨਿਕਲ ਚੱਲੇ ਜੇ?
ਮੰਮੀ ਤੇ ਪਹਿਲਾਂ ਰੋਕਦੇ ਸੀ, ਪਰ ਮੈਂ ਕਿਹਾ ਹੁਣ ਦਇਆ ਮੈਨੂੰ ਕੋਈ ਫਰੈਂਡ ਮੇਰਾ ਫੋਨ ਕਰਨ ਜ਼ਰੂਰੀ ਆ।
ਫੇਰ?
ਮੰਮੀ ਤਾਂ ਕਹਿੰਦੀ ਤੂੰ ਆਉਂਦਿਆਂ ਹੀ ਨਿਕਲ ਚੱਲਿਆ ਵਾਂ।
ਅੱਛਾ, ਠੀਕ ਹੈ ਚਲੋ। ਮੇਰੀ ਗੱਲ ਸੁਣੋ, ਤੁਸੀਂ ਕੀ ਕਹਿਣ ਡਏ ਫੋਨ ਤੇ?
ਨਾ,
ਵਿਆਹ ਦੀ ਗੱਲ ਹੈ? ਕੀ ਹੋਇਆ ਆ?
ਵਿਆਹ ਦੀ ਮੰਮੀ ਉਹਨਾਂ ਨੂੰ ਛੇਤੀ ਪਈ ਆ।
ਮੈਂ ਭਲਾ ਤੁਹਾਨੂੰ ਦੱਸਦਾ, ਮੇਰੇ ਘਰ ਦੇ ਹਜੇ ਇੱਕ ਸਾਲ ਨਹੀਂ ਜੇ ਵਿਆਹ ਕਰਨਾ, ਇੱਕ ਸਾਲ ਤੁਹਾਨੂੰ ਵੇਟ ਕਰਨੀ ਪੈਣੀ ਆ, ਉਹਨਾਂ ਨੇ ਨਹੀਂ ਛੇਤੀ ਕਰਨਾ ਹਜੇ।
ਯਾਰ ਮਨਾਉਣਾ ਪੈਣਾ ਵਾ ਘਰਦਿਆਂ ਨੂੰ।
ਮੈਂ ਕਿੱਦਾਂ ਮਨਾਵਾਂ ਹਜੇ? ਹੁਣ ਤੇ ਮੇਰੇ ਭਰਾ ਦਾ ਵਿਆਹ ਹੋਇਆ ਹੈ ਤੇ ਇੱਕ ਸਾਲ ਤੇ ਗੈਪ ਪਾਉਣਾ ਹੀ ਆ ਉਹਨਾਂ ਨੇ।
ਯਾਰ ਮੰਮੀ ਨੇ ਹੁਣ ਬਹਾਨਾ ਫੜਿਆ ਈ ਉਹ ਵੀ ਮੇਰੀਆਂ ਲੱਤਾਂ ਪੀੜ ਹੁੰਦੀਆਂ, ਮੇਰੇ ਗੋਡੇ ਪੀੜ ਹੁੰਦੇ, ਮੇਰੇ ਕੋਲ ਕੰਮ ਨਹੀਂ ਹੁੰਦਾ। ਤੇ ਨਿੱਕਾ ਵੀ ਸਾਡਾ ਖਹਿੜੇ ਪਿਆ ਸੀ ਵੀ ਮੇਰੇ ਯਾਰ ਦੋਸਤ ਕਹਿੰਦੇ ਤੇਰਾ ਭਰਾ ਫੌਜੀ ਹੋਏ ਨੂੰ ਦੋ ਸਾਲ ਹੋ ਗਏ ਆ ਤੇ ਵਿਆਹ ਉਹ ਕਰਾਉਣ ਨਹੀਂ ਡਿਆ।
ਤੇ ਪਰ ਫਿਰ ਮੇਰੇ ਵੀ ਸੋਚੋ ਨਾ, ਮੇਰੇ ਹਜੇ ਮੰਮੀ ਨੇ ਕਹਿਣਾ ਵਾ ਕਿ ਤੈਨੂੰ ਚੰਗਾ ਭਲਾ ਪਤਾ, ਤੇ ਫਿਰ ਮੈਂ ਕਿੱਦਾਂ ਗੱਲ ਕਰਾਂ? ਉਦੋਂ ਤੇ ਮੈਂ ਸਿੱਧੀ ਗੱਲ ਕਰ ਦੇਣੀ, ਮੰਮੀ ਨੇ ਕਿਹੜਾ ਕੁਛ ਕਹਿਣਾ, ਮੰਨ ਤੇ ਜਾਣਾ ਵਾ।
ਯਾਰ ਉਹ ਤੇ ਗੱਲ ਹੈਗੀ ਆ, ਪਰ ਨਾ ਹੁਣ ਘਰਦਿਆਂ ਨਾਲ ਗੱਲ ਵੀ ਕਰਨੀ ਪੈਣੀ ਤੇ ਘਰਦਿਆਂ ਨੂੰ ਮਨਾਉਣਾ ਵੀ ਪੈਣਾ ਵਾ।
ਮੈਨੂੰ ਨੀ ਜੇ ਹਜੇ ਪਤਾ, ਤੁਸੀਂ ਆਪਣੀ ਮੰਮੀ ਨਾਲ ਗੱਲ ਕਰਕੇ ਨਾ ਇੱਕ ਸਾਲ ਦਾ ਟਾਈਮ ਲੈ ਲਓ ਬਸ।
ਸਾਲ ਤੇ ਮੰਮੀ ਨੇ ਕਦੀ ਵੀ ਨਹੀਂ ਕੱਢਣਾ ਏ। ਮੰਮੀ ਨੇ ਮਾਸੀ ਨੂੰ ਫੋਨ ਕਰਨ ਲੱਗੀ ਮੰਮੀ ਵੀ ਇਹਦੇ ਲਈ ਰਿਸ਼ਤਾ ਲੱਭ, ਮੈਂ ਰੋਕਿਆ ਵਾ। ਮੈਂ ਤੇ ਸਾਲ ਕਿਹਾ ਵਾ, ਪਰ ਮੰਮੀ ਨੇ ਦੋ ਮਹੀਨੇ ਵੀ ਨਹੀਂ ਕੱਢਣੇ। ਇੱਥੇ ਬੈਠੇ ਗੱਲਾਂ ਕਰੀ ਜਾਣਾ, ਖਾਣਾ ਵੀ ਕੋਈ ਚੱਲ ਆ ਚੱਲੀਏਗਾ।
ਚਲੋ ਫਿਰ ਆ ਜਾਓ ਅੰਦਰ।
ਹਾਂ
ਨਾਲ ਵੈਸੇ ਵੀ ਫੈਮਿਲੀ ਰੈਸਟੋਰੈਂਟ ਬਹੁਤ ਵਧੀਆ ਹੈ ਨਾ।
ਆ ਤਾਂ ਕਰਕੇ ਹੀ ਤੇ ਇੱਥੇ ਆਈਦਾ।
ਤੁਸੀਂ ਕਿਹਾ ਸੀ ਤੁਹਾਡੇ ਫਰੈਂਡ ਦਾ ਆ।
ਹਾਂ।
ਮੈਨੂੰ ਇੱਕ ਗੱਲ ਸੱਚ ਦੱਸੋ ਵੀ ਮੰਮੀ ਇੰਨੀ ਕਾਹਲੇ ਕਿਉਂ ਪੈ ਗਏ ਆ ਹੁਣ ਤੁਹਾਡੇ?
ਹੂੰ ਯਾਰ ਮੈਂ ਪਹਿਲਾਂ ਵੀ ਦੱਸਿਆ ਵੀ ਮੰਮੀ ਕੋਲੋਂ ਤੇ ਕੰਮ ਹੀ ਨਹੀਂ ਹੁੰਦਾ।
ਅੱਛਾ, ਤੇ ਫਿਰ ਮੈਨੂੰ ਕੰਮ ਕਰਨ ਵਾਸਤੇ ਖੜਨਾ ਹੁਣ?
ਤੇ ਥੋੜਾ ਬਹੁਤਾ ਤੇ ਕਰਨਾ ਹੀ ਪੈਣਾ ਵਾ।
ਚਲ ਜਿੰਨਾ ਹੋ ਮੇਰੇ ਕੋਲ ਮੈਂ ਕਰ ਲਿਆ ਕਰੂੰਗੀ, ਸਾਰਾ ਨਹੀਂ ਜੀ ਮੈਂ ਕਰ ਸਕਦਾ।
ਚੱਲ ਜਿੰਨਾ ਹੋਊ ਓਨਾ ਤੇ ਕਰੂੰ, ਬਾਕੀ ਮੰਮੀ ਨੇ ਆਪੇ ਸਿਖਾ ਦੇਣਾ ਵਾ। ਨਾਲ ਨਾਲ ਹੱਥ ਜਦੋਂ ਦੋ ਹੱਥ ਕੰਮ ਕਰਦੇ ਚਾਰ ਹੋ ਜਾਣਗੇ ਤੇ ਕੰਮ ਤੈਨੂੰ ਪਤਾ ਵੰਡੇ ਆਉਂਦਾ ਹੋਣਾ।
ਤੇ ਬਾਕੀ ਸਿੱਖਣ ਦੀ ਗੱਲ ਨਹੀਂ, ਕੰਮ ਮੈਨੂੰ ਆਉਂਦਾ ਹੈ ਜੀ।
ਮੈਨੂੰ ਪਤਾ ਵਾ ਸਾਰਾ ਆਉਂਦਾ।
ਤੇ ਬਾਕੀ ਮੈਂ ਇਹ ਕਿਹਾ ਕਿ ਮੈਂ ਸਾਰਾ ਨਹੀਂ ਕਰਨਾ, ਅੱਧਾ ਕਰਿਆ ਕਰੂੰਗੀ।
ਚੱਲ ਥੋੜੀ ਬਹੁਤੀ ਪੜ੍ਹਾਈ ਵੀ ਕਰਨੀ ਨਾਲ, ਉਦਾਂ ਤੇ ਪੜ੍ਹਾਈ ਸ਼ੁਰੂ ਅਹ, ਖਤਮ ਹੋ ਗਈ ਆ ਤੇਰੀ, ਪੂਰੀ ਹੋ ਗਈ ਆ।
ਪੜ੍ਹਾਈ ਪੜੂਈ ਵਾਲਾ ਮੇਰੇ ਕੋਲ ਹੁਣ ਨਹੀਂ ਜੇ ਪੰਗਾ ਹੁੰਦਾ, ਬਸ ਬਹੁਤ ਵਾ ਹੁਣ ਜਿੰਨਾ ਹੋ ਗਿਆ ਕੰਮ ਫਤਿਹ ਆ।
ਉਹ ਯਾਰ ਕਿਤੇ ਨੌਕਰੀ ਪੇਸ਼ੇ ਵਾਲਾ ਕੰਮ ਹੋ ਜੂ, ਨੌਕਰੀ ਮਿਲ ਜੂ ਕੋਈ, ਜੌਬ ਤੇ ਲ- ਲੱਗ ਜੂਗੀ।
ਅੱਛਾ, ਦੋਵੇਂ ਜਣੇ ਨੌਕਰੀ ਕਰਨਾ, ਤੁਸੀਂ ਜਿਹੜੀ ਨੌਕਰੀ ਕਰਨ ਦੇ ਥੋੜੀ ਜੀ ਕਿ ਤੁਹਾਨੂੰ ਲਾਲਚੀ ਪੈਸਿਆਂ ਦਾ ਪਿਆ ਵਾ ਹੁਣ?
ਗੱਲ ਉਹ ਨਹੀਂ ਆ, ਚੱਲ ਬੰਦੇ ਦੀ ਲਾਈਫ ਹੋਰ ਤੋਂ ਹੋਰ ਹੋ ਜਾਂਦੀ ਹੈ।
ਬਸ ਮੇਰੀ ਬਹੁਤ ਵਧੀਆ ਲਾਈਫ ਆ, ਮੈਂ ਕਿਤੇ ਨਹੀਂ ਜੀ ਹੁਣ ਕੋਈ ਵੀ ਨੌਕਰੀ ਕਰਨੀ।
ਚੱਲ ਮਰਜ਼ੀ ਆ, ਪਰ ਵਿਆਹ ਤੇ ਕਰਾਉਣਾ ਹੀ ਪੈਣਾ ਤੇ ਜਲਦੀ ਕਰਾਉਣਾ ਪੈਣਾ।
ਚਲੋ ਕੋਈ ਨਹੀਂ, ਮੈਂ ਘਰ ਕਰਕੇ ਗੱਲ ਵੇਖਦੀ ਆ, ਪਰ ਮੈਨੂੰ ਪਤਾ ਹਜੇ ਉਹਨਾਂ ਨੇ ਹਾਂ ਨਹੀਂ ਜੇ ਕਰਨੀ। ਹਮ।
ਚੱਲ ਛੱਡ ਗੱਲਾਂ, ਖਾਣਾ ਕੀ ਆ?
ਦੇਖੋ ਤੁਸੀਂ ਤੁਸੀਂ ਦੱਸੋ ਕੀ ਖਾਣਾ ਆ?
ਮੈਂ ਤੇ ਕਹਿੰਦਾ ਵਾਂ ਵੀ ਇੱਕ ਮਿੰਟ, ਮਨਚੂਰੀਅਨ ਵਗੈਰਾ ਲੈ ਲਈਏ ਕਿ ਬਰਗਰ ਖਾਣਾ ਜਾਂ ਪੀਜ਼ਾ ਖਾਣਾ?
ਵੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ।
ਚੱਲ ਮਨਚੂਰੀਅਨ ਮੰਗਾ ਲੈਨੇ ਆ ਫਿਰ।
ਚਲੋ ਵੇਖ ਲਓ, ਉਹੀ ਕਹਿ ਦੋ ਫਿਰ।
ਹਾਲੇ ਤੱਕ ਨਹੀਂ ਆਇਆ
ਪਾਣੀ ਦਿਓ, ਮੈਂ ਪਾਣੀ ਪੀਣਾ ਹੈ।
ਕੋਈ।
ਧਿਆਨ ਨਾਲ।
ਨਹੀਂ, ਕੋਈ ਗੱਲ ਨਹੀਂ, ਆ ਗਈ ਆ। ਫੜ।
ਆਪਾਂ ਤਾਂ ਕੱਲਾ ਮਨਚੂਰੀਅਨ ਦਾ ਆਰਡਰ ਕੀਤਾ ਸੀ, ਤੁਸੀਂ ਫਰੈਂਚ ਫਰਾਈਜ਼ ਵੀ ਮੰਗਾ ਲਏ ਸੀ ਨਾਲ।
ਚੱਲ ਕੋਈ ਗੱਲ ਨਹੀਂ, ਇਹ ਮੇਰੇ ਵੱਲੋਂ ਪਿਆਰ ਸਹੀ।
ਬਹੁਤ ਕੇ।
ਹਾਂ, ਚਲੋ ਪਾਓ ਥੋੜੀ ਥੋੜੀ। ਸਰਵਿਸ ਵੇਖ ਲਓ ਕਿੰਨੀ ਵਧੀਆ ਵਾ ਇਹਨਾਂ ਦੀ,
ਹੂੰ।
ਨਾਲੇ ਵਧੀਆ ਸੈਪਰੇਟ ਜਿਹਾ ਨਾ।
ਨਾਲੇ ਵੈਸੇ ਵੀ ਮੈਂ ਤੁਹਾਨੂੰ ਕਿਹਾ ਵਧੀਆ ਇੱਥੇ ਫੈਮਿਲੀ ਰੈਸਟੋਰੈਂਟ ਹੈ।
ਹਾਂ, ਮੈਨੂੰ ਤਾਂ ਟੈਨਸ਼ਨ ਪਾਤੀ ਆ ਤੇ
ਕਾਹਦੀ?
ਇੱਕ ਸਾਲ ਕਹਿ ਕੇ।
ਚੱਲ ਖਾਓ, ਕੋਈ ਨਹੀਂ, ਹੱਲ ਕਰ ਲੈਂਦੀ ਆ।
ਸਹਿਲ ਜਾ ਵੇਖ ਬਾਹਰ, ਵੀਰ ਆਇਆ ਨੀ ਤੇਰਾ?
ਬਾਹਰ ਕੀ ਅੰਮਾ ਦੇਖਾਂ, ਬਾਹਰ ਮੀਂਹ ਨਾ ਆਣ ਡਿਆ ਆ।
ਮੈਨੂੰ ਤੇ ਟੈਨਸ਼ਨ ਹੋਣ ਡਈ ਆ।
ਟੈਨਸ਼ਨ ਨਾ ਲਓ, ਕਿਤੇ ਖਲੋਤੇ ਹੋਣੇ, ਮੀਂਹ ਆਉਣ ਡਿਆ ਆ।
ਟੈਨਸ਼ਨ ਹੁੰਦੀ ਆ ਪੁੱਤ।
ਇੰਨੀ ਨਾ
ਅੱਜੇ ਆਇਆ, ਅੱਜੇ ਚਲ ਗਿਆ। ਮੈਂ ਕਿਹਾ ਸੀ ਨਾ ਜਾ, ਮਟੀਰ ਉੱਥੇ ਤੁਰੀ ਫਿਰਦੀ।
ਕੋਈ ਨੀ, ਟੈਨਸ਼ਨ ਤੇ ਇਹ ਹੋਣੀ ਆ ਤੁਹਾਨੂੰ ਜਿਹੜੇ ਕੰਮ ਕਰਦਾ ਫਿਰਦਾ ਵੀਰ।
ਵੇ ਕਿਹੜੀ ਟੈਨਸ਼ਨ?
ਕੋਈ ਨੀ, ਦੱਸ ਦੋਗੇ ਆਪੇ ਪਤਾ ਲੱਗ ਜੂਗਾ ਤੁਹਾਨੂੰ ਥੋੜੇ ਕੁ ਚਿਰ ਤੱਕ।
ਕਿਤੇ ਲੜਾਈ ਲੜੂਈ ਤੇ ਨਹੀਂ ਲੈਂਦੀ, ਕਿਤੇ ਪੰਗਾ ਪੰਗਾ ਤਾਂ ਨਹੀਂ ਲੈ ਲਿਆ?
ਨਹੀਂ ਨਹੀਂ, ਲੜਾਈ ਥੋੜਾ ਲਈ ਆ।
ਹਾਂ,
ਕੋਈ ਨੀ, ਤੁਹਾਨੂੰ ਆਪੇ ਦੱਸ ਦੇਣਾ ਵੀਰ ਨੇ ਸਾਰਾ ਕੁਝ।
ਤੂੰ ਤਾਂ ਵਾਧੂ ਦਾ ਫਿਕਰ ਪਾ ਦਿੰਨਾ ਵਾ।
ਨਹੀਂ ਫਿਕਰ ਪਾਉਣਾ ਤੁਹਾਨੂੰ।
ਜਿਹੜੇ ਬੰਦੇ ਡਏ ਸੀ ਉਹ ਵਧੀਆ ਕੰਮ ਕਰਕੇ ਗਏ ਆ?
ਹਾਂਜੀ, ਮੈਂ ਵੇਖ ਲਿਆ ਸਾਰੇ ਬੰਨੇ ਤੁਰ ਫਿਰ ਕੇ, ਵਿੱਚ ਵੀ ਵੇਖ ਲਿਆ ਵਾ ਸਾਰਾ, ਐ ਵਧੀਆ ਕਰਕੇ ਗਏ ਕੰਮ।
ਅੱਛਾ, ਮੈਂ ਕਿਤੇ ਕੋਈ ਰਹਿ ਨਾ ਗਿਆ ਹੋਏ, ਹੁਣ ਵੇਖ ਲਈ ਚੰਗੀ।
ਵੇਖ ਲਿਆ, ਬੜਾ ਵਧੀਆ ਕੀਤਾ ਸਾਰਾ ਉਹਨਾਂ।
ਹੂੰ।
ਪੱਠੇ ਬੀਜਣੇ ਸੀਗੇ, ਆ ਮੀਂਹ ਪੈ ਗਿਆ, ਹੁਣ ਥਾਂ ਗਿੱਲਾ ਹੋ ਗਿਆ।
ਚੱਲ ਕੋਈ ਨਾ, ਫੇਰ ਜ- ਜਿੱਦਣ ਧੁੱਪ ਲੱਗੂਗੀ ਉਦਣ ਬੀਜ ਲਈ। ਹੁਣ ਅੱਗੇ ਹੈਗੇ ਆ ਨਾ ਪੱਠੇ, ਮੁੱਕ ਤੇ ਨੀ ਗਏ?
ਹੂੰ ਥੋੜੇ ਰਹਿ ਗਏ ਆ।
ਤੈਨੂੰ ਪਤਾ ਸੱਜਰ ਮੱਝ ਸੂਈ ਗਾਈ ਪੁੱਤ, ਇਹੋ ਜਿਹਾ ਕੰਮ ਪਹਿਲਾਂ ਕਰੀਦਾ ਹੁੰਦਾ ਪੱਠੇ ਦੱਥੇ ਦਾ, ਵੀ ਪੱਠੇ ਪਹਿਲਾਂ ਬੀਜ ਲਈ ਨੂੰ।
ਤਾਂ ਹੁਣ ਮੀਂਹ ਪੈ ਗਿਆ, ਤਾਂ ਕੱਲ ਬੀਜਣੇ ਸੀਗੇ।
ਹਾਏ, ਹੁਣ ਅੱਠ ਦਿਨ ਤੇ ਪਿਆ ਹੀ ਨਹੀਂ ਸੀ ਮੀਂਹ ਪਿੱਛੇ ਲੰਘ ਗਏ ਜਿਹੜੇ।
ਤਾਂ ਕੱਲ ਬੀਜਣੇ ਸੀਗੇ, ਥਾਂ ਬੱਤਰ ਆਊਗਾ ਤਾਂ ਫੇਰ ਹੀ ਬੀਜਣੇ ਸੀਗੇ।
ਹੁਣ ਤੇ ਪੁੱਤ ਲੰਘ ਗਿਆ ਟਾਈਮ ਜਿਹੜਾ ਹੱਥੋਂ ਇਹ ਕਢਾਉਣਾ ਵਾ। ਸਗੋਂ ਜਿੱਦਾਂ ਫੌਜੀ ਆਇਆ ਸੀ ਉੱਧਰ ਨੂੰ ਜੋ ਚਲਿਆ ਗਿਆ, ਉਹਨੂੰ ਨਾਲ ਖੜ ਦੋ ਤੇ ਨਾਲੇ ਉਹਨੂੰ ਦੱਸ ਦੋਗੇ ਆਹ ਵੇਖ ਲਾ ਕੰਮ ਕਰਨ ਵਾਲੇ ਈ ਓ।
ਹੂੰ ਮੈਂ ਤੇ ਕਿਹਾ ਸੀ ਵੀ ਚੱਲ ਵੀਰ ਰੈਸਟ ਕਰ ਲੂਗਾ।
ਉਹ ਰੈਸਟ ਕਰਨ ਵਾਲਾ ਵਾ ਕਿਤੇ? ਉਹਨੂੰ ਤੇ ਯਾਰਾਂ ਦੋਸਤਾਂ ਦੀ ਪਈ ਸੀ, ਜਾਣ ਦੀ ਪੈ ਗਈ ਉਹਨੂੰ ਛੇਤੀ ਨਾਲ।
ਚਲੋ ਫਿਰ ਤੁਸੀਂ, ਮੈਂ ਪੈਣਾ ਲੰਮੇ ਤੇ ਆਉਂਦੇ ਭਾਜੀ ਤੇ ਫਿਰ ਇਕੱਠੇ ਰੋਟੀ ਖਾਂਦੇ ਅਸੀਂ।
ਉਹ ਬੱਲੇ ਬੱਲੇ ਬੱਲੇ, ਫੌਜੀ ਸਾਹਿਬ, ਫੌਜੀ ਸਾਹਿਬ, ਸਭ ਕਿੱਦਾਂ ਭਰਾ ਦੇ?
ਮਹਾਰਾਜ ਰਾਏ ਸਾਹਿਬ, ਕੀ ਹਾਲ ਜੀ? ਠੀਕ ਠਾਕ ਜੀ?
ਹੋਰ ਸਿਹਤਾਂ ਕਿੱਦਾਂ ਦੀਆਂ ਆਈਆਂ ਫੌਜਾਂ?
ਹੋਰ ਕਿੱਦਾਂ? ਮੈਨੂੰ ਹੋ ਹੀ ਗਏ ਦੋ ਕੁ ਦਿਨ, ਪਰਸੋਂ ਆਇਆ ਸੀ।
ਪੱਕੀ ਗੱਲ?
ਹਾਂਜੀ ਹਾਂਜੀ।
ਮੈਂ ਤਾਂ ਤੈਨੂੰ ਪਹਿਲਾਂ ਵੇਖਣਾ ਜ਼ਿਆਦਾ ਇੱਕ ਦਿਨ ਲੰਘਣ ਡਿਆ ਤੂੰ।
ਉਹ ਨਹੀਂ ਨਹੀਂ, ਤੁਹਾਨੂੰ ਭੁਲੇਖਾ ਭੁਲੇਖਾ ਪਿਆ ਹੋਣਾ ਵਾ।
ਨਾਲੇ ਫੌਜੀ ਕਿਹੜਾ ਸੱਚ ਦੱਸਦੇ ਭਰਾਵਾ, ਇਹਨਾਂ ਦਾ ਇਹਨਾਂ ਇਹਨਾਂ ਦਾ ਆਉਣ ਦਾ ਪਤਾ ਘਰਦਿਆਂ ਨੂੰ ਨਹੀਂ ਹੁੰਦਾ, ਜਾਣ ਦਾ ਪਤਾ ਨਹੀਂ ਹੁੰਦਾ।
ਨਹੀਂ, ਸੱਚ ਹੀ ਆ ਗਏ, ਤੁਹਾਡੇ ਕੋਲ ਕੀ ਲੁਕਾਉਣਾ। ਆਹੋ, ਏਦਾਂ ਹੀ ਆ।
ਹੋਰ ਵਿਆਹ ਵਿਊਹ ਦੇ ਚੱਕਰ ਦਾ ਕੀ ਪ੍ਰੋਗਰਾਮ ਹੈ?
ਵਧੀਆ ਵਧੀਆ।
ਇਦਾਂ ਹੀ ਸਾਡਾ ਜ਼ਿਆਦਾ ਫੌਜੀਆਂ ਲੰਘ ਜਾਂਦਾ ਟਾਈਮ।
ਵਿਆਹ ਭਾਜੀ ਕਰਾਉਂਦੇ ਆ, ਸਾਰੇ ਹੀ ਵਿਆਹ ਦੇ ਦੁਆਲੇ ਉਹ ਸਾਰੇ ਹੀ।
ਨਾਲੇ ਜਦੋਂ ਬੰਦਾ ਸੌ- ਫ- ਫ- ਛੁੱਟੀ ਆਇਆ ਨਾ ਫੌਜੀ, ਤਾਂ ਅੱਖਾਂ 'ਚ ਰਗੜਦਾ ਵੀ ਸਰਕਾਰੀ ਨੌਕਰੀ ਆ, ਸਰਕਾਰੀ ਪੈਸਾ ਆਉਂਦਾ ਮੁੰਡੇ ਨੂੰ, ਰਿਸ਼ਤਾ ਕੋਈ ਨਾ ਕੋਈ ਆਉਂਦਾ ਰਹਿੰਦਾ।
ਹਾਂ, ਆਹੋ, ਆਹ ਕੰਮ ਤੁਸੀਂ ਵਧੀਆ ਹਨਾ ਖੋਲ ਲਿਆ ਚੰਗਾ।
ਆਹੋ, ਹੁਣ ਹੀ ਇਹ ਬਣਾਇਆ ਵਾ ਭਰਾਵਾ। ਤੂੰ ਕਰ ਮੇਰਾ ਵੀਰ ਵਿਆਹ ਦੀ ਤਿਆਰੀ ਕਰ, ਆਪਾਂ ਤੇਰਾ ਕਰਾਂਗੇ ਇੱਥੇ ਫ੍ਰੀ ਵਿਆਹ।
ਅੱਛਾ, ਇੱਥੇ ਹੀ?
ਨਹੀਂ ਆ ਵੱਡਾ ਵੀ ਹਾਲ ਡੇ ਮਗਰ ਬਣਾਉਣਾ ਫੌਜੀ ਸਾਹਿਬ ਇੱਧਰ।
ਅੱਛਾ, ਪਿੱਛੇ ਵੱਡਾ ਹਾਲ ਬਣ ਡਿਆ ਵਾ।
ਹਾਂ ਪਿੱਛੇ ਇਹ ਤਾਂ ਫੈਮਲੀਆਂ ਵਾਸਤੇ ਹੀ ਆ।
ਠੀਕ ਆ, ਤੇ ਵਿਆਹ ਵਗੈਰਾ ਚੱਲਣਗੇ ਇੱਥੇ?
ਹਾਂ, ਪਿੱਛੇ ਦੋ ਤਿੰਨ ਮੰਜ਼ਲੀ ਬਣਾਉਣ ਲੱਗਿਆ। ਇੱਕ
ਪੈਲਸ ਕੇ ਮਤਲਬ ਉਹੀ ਪੈਲਸ ਟਾਈਪ ਹੀ?
ਇੱਕ ਪੈਲੇਸ ਆ, ਥੱਲੇ ਬੈਂਕਟ ਹਾਲ ਬਣਾਉਣਾ ਵਾ, ਨਾਲ ਫੈਮਿਲੀ ਹਾਲ ਆ ਤੇ ਨਾਲ ਕਮਰੇ ਬਣਾਉਣੇ।
ਅੱਛਾ, ਓਕੇ ਓਕੇ।
ਹਾਂ, ਤੂੰ ਵਿਆਹ ਦੀ ਤਿਆਰੀ ਕਰ, ਤੇਰੇ ਅੰਦਰ ਸਾਰਾ ਅਰੇਂਜਮੈਂਟ ਕਰਾਂਗੇ।
ਮਤਲਬ ਇੰਗਲੈਂਡ ਦੀ ਰਾਸ ਆਈ, ਆਹ ਰਾਸ ਆਇਆ ਜੇ ਤੁਹਾਨੂੰ।
ਇਹਦੇ ਨਾਲ ਦਾ ਨਜ਼ਾਰਾ ਨਹੀਂ ਆਪਣੇ ਹੁਣ ਵੇ, ਹਰ ਬੰਦਾ ਭੈਣ ਭਰਾ ਜਾਣਦਾ ਰਾਏ ਸਾਹਿਬ ਕਿੱਧਰੋਂ ਆਏ, ਰਾਏ ਸਾਹਿਬ ਕਿੱਧਰੋਂ, ਇੱਜ਼ਤ ਮਾਨ ਆ।
ਹਾਂ, ਇਹ ਵੀ ਗੱਲ ਹੈਗੀ।
ਤੇ ਸਾਰੇ ਵਧੀਆ ਬਾਹਰ ਅਮਰੀਕਾ ਹੀ ਸਾਰੇ, ਸਾਰੇ ਬਾਹਰ ਸੁੱਖ ਆ।
ਹੋਰ ਅੰਕਲ ਹੋਣੀ, ਵੀਰ ਹੋਣੀ? ਚਲੋ,
ਤੂੰ ਮੇਰਾ ਵੀਰ ਵਿਆਹ ਦੀ ਤਿਆਰੀ ਕਰ ਤੇ ਮੇਰੇ ਵੱਲੋਂ ਦਿਲੋਂ ਸਪੋਰਟ ਆ ਭਰਾ ਨੂੰ।
ਆਹੋ, ਤੇ ਸਪੋਰਟ ਕਰਨੀ ਪੈਣੀ।
ਭਾਬੀ ਦਾ ਫੋਨ ਫਾਨ ਆਉਂਦਾ ਕਿ ਨਹੀਂ?
ਆਉਂਦਾ ਵਾ ਭਰਾਵਾ, ਬੱਸ ਕਰਿਆ ਕਰੋ।
ਉਹ ਐਵੇਂ ਨਾ ਮਾਮਾ ਕਰ।
ਠੀਕ ਆ, ਮੈਨੂੰ ਛੇਤੀ, ਮੈਂ ਫਿਰ ਬਾਅਦ ਚ ਆਉਂਗਾ। ਠੀਕ ਆ, ਓਕੇ।
ਓਕੇ ਓਕੇ ਠੀਕ।
ਹੂੰ, ਪਿਆ ਲੰਮੇ।
ਹਾਂਜੀ, ਆ ਗਏ ਜੇ?
ਆਹੋ, ਆ ਗਿਆ ਕਿ
ਹੋਏ।
ਕਿੱਥੋਂ ਆਇਆ? ਹਾਸਾ ਤੇਰਾ ਨਾ
ਮੈਨੂੰ ਪਤਾ।
ਪਤਾ ਪੁਤਾ ਕੁਛ ਨਹੀਂ। ਆਪਣਾ ਤੂੰ ਕਰ ਸਿੱਧੀ ਤਰ੍ਹਾਂ ਕੰਮ ਤੇ ਮੇਰੇ ਨਾਲ ਨਾ ਬਹੁਤੀ ਦਖਲ ਅੰਦਾਜ਼ੀ ਨਾ ਕਰ ਮੇਰੇ ਕੰਮਾਂ 'ਚ। ਹਾਂ, ਪਤਾ ਤੈਨੂੰ ਕੀ ਪਤਾ ਤੈਨੂੰ ਦੱਸ। ਹੋਰ ਤੂੰ ਮਾਤਾ ਨੂੰ ਨਾ ਕੋਈ ਗੱਲਬਾਤ ਦੱਸਦੀ ਭਰਾਵਾ, ਲੜਾਈ ਨਾ ਪਾ ਦੀ ਇੱਥੇ।
ਨਹੀਂ ਦੱਸਦਾ ਮਾਤਾ ਨੂੰ।
ਤੇਰੀ ਮੈਨੂੰ ਪਤਾ ਕਿੱਡੀ ਕੀ ਜ਼ਬਾਨ ਤੇਰੀ ਕੰਟਰੋਲ 'ਚ ਰਹਿੰਦੀ ਹੈ। ਮਾਤਾ ਨੂੰ ਨਹੀਂ ਦੱਸਦਾ। ਹੂੰ।
ਆ ਗਿਆ ਸਾਬੀ?
ਆ ਗਿਆ ਮੰਮੀ,
ਬੜਾ ਟਾਈਮ ਲਾਇਆ ਪੁੱਤ ਤੂੰ।
ਟਾਈਮ ਲੱਗ ਗਿਆ ਸੀ, ਫਿਰ ਰੋਟੀ ਪਾਣੀ ਖਾਣ ਲੱਗ ਪਏ।
ਤੂੰ ਖਾ ਆਇਆ ਰੋਟੀ? ਅਸੀਂ ਢੀਕਣ ਡੇ ਮਾਂ ਪੁੱਤ ਤੈਨੂੰ।
ਮੈਂ ਤੇ ਮੰਮੀ ਹੁਣ ਖਾ ਆਇਆ ਵਾਂ, ਮੈਂ ਤੇ ਰੱਜਾ ਵਾਂ।
ਅਸੀਂ ਹੁੰਦਾ ਤੇ ਉਹ ਸਹਿ ਲੈਂਦਾ ਆਊਗਾ ਵੀਰ ਤੇ ਫੇਰ ਹੀ ਰੋਟੀ ਖਾਣੀ ਆ। ਚੱਲ ਫਿਰ ਅਸੀਂ ਖਾ ਲੈਨੇ ਮਾਂ ਪੁੱਤ ਤੇ ਤੂੰ ਫਿਰ ਕਰ ਰੈਸਟ ਹੁਣ।
ਆਹੋ, ਤੁਸੀਂ ਜਾਓ, ਇਹਨੂੰ ਪਾ ਕੇ ਦੇ ਦਿਓ ਰੋਟੀ ਤੇ ਮੈਂ ਦਸ ਮਿੰਟ ਬਹਿਣਾ ਵਾਂ ਇੱਧਰ।
ਹੂੰ, ਠੀਕ।
ਹਾਂ,
ਚੱਲ ਆ ਜਾ ਸਹਿਲ ਪੁੱਤ।
ਚੰਗਾ, ਬਾਏ। ਨੀਂਦ ਕਿੰਨੀ ਆਈ ਆ। ਸਹੀ ਹੈ।
ਕੁਛ ਨੀ ਹਾਲ ਸਰੀਰ ਦਾ ਵੀ, ਅੱਜ ਲੱਤ ਹੀ ਦੁਖੀ ਜਾਂਦੀ। ਹਾਏ, ਅੱਜ ਤੇ ਗੋਡੇ ਹੀ ਦੁਖੀ ਜਾਣ ਡੇ, ਕੁਛ ਨੀ ਹਾਲ ਸਰੀਰ ਦਾ ਵੀ।
ਮੰਮੀ ਜੀ, ਵੀਰ ਇੰਨੇ ਚਿਰ ਬਾਅਦ ਆਇਆ, ਅੱਜ ਆਲੂ ਵਾਲੇ ਪਰੌਂਠੇ ਲਾ ਲਓ।
ਹਾਂਜੀ। ਪੁੱਤ, ਮੇਰੇ ਕੋਲ ਨੀ ਲੱਥਣੇ ਪਰੌਂਠੇ, ਨਾ ਛੇੜਾਂ ਲੈ। ਕਿੰਨਾ ਟਾਈਮ ਲੱਗ ਜਾਣਾ, ਤੈਨੂੰ ਪਤਾ ਤੇ ਹੈਗਾ ਹੀ ਆ।
ਲਾ ਲਓ ਗਾ। ਮੇਰਾ ਜੀ ਕਾਂਡਿਆ।
ਮੈਨੂੰ ਤੇ ਅੱਗੇ ਪਤਾ ਸੀ ਵੀ ਤੇਰਾ ਹੀ ਜੀ ਕਰਦਾ ਹੋਣਾ, ਨਾ ਤੇ ਵੀਰ ਦਾ ਐਵੇਂ ਲਾਤਾ ਵਿਚਾਰੇ ਦਾ।
ਮੈਂ ਉਹ ਚ- ਗੈਸ ਥੱਲੇ ਰੱਖ ਦਿੰਨਾ ਵਾ,
ਗੈਸ।
ਫੱਟੀ ਤੇ ਬਹਿ ਕੇ ਲਾ ਦਿਓ।
ਹਾਂ।
ਏਦਾਂ ਕਰੋ, ਨਾਲੇ ਮੈਂ ਧਾਰਾਂ ਕੱਢ ਲਿਆਉਣਾ ਅੱਜ।
ਚੱਲ ਤੂੰ ਧਾਰਾਂ ਕੱਢ ਲਿਆ ਫਿਰ ਪੁੱਤ, ਤੇਰਾ ਭਲਾ ਹੀ ਹੋਵੇ, ਤੂੰ ਰਾਜੀ ਰਹਿ। ਮੈਂ ਮੇਰੇ ਕੋਲ ਕਿਹੜਾ ਬੈਠਾ ਜਾਂਦਾ, ਮੈਂ ਤੇ ਪੀੜ੍ਹੀ ਤੇ ਬਹਿ ਕੇ ਕੱਢਣੀਆਂ ਸੀ, ਅੱਜ ਮੇਰਾ ਲੱਤ ਬਹੁਤ ਦੁਖਣ ਡਈ ਓ।
ਚਲੋ ਮੈਂ ਗੈਸ ਥੱਲੇ ਰੱਖ ਜਾਣ ਲੱਗਾ ਇਹ ਨਾਲੇ ਫੱਟੀ ਰੱਖ ਜਾਣ ਲੱਗਾ ਲਾਗੇ, ਤੇ ਫਿਰ ਮੈਂ ਚੱਲਿਆ ਧਾਰਾਂ ਕੱਢਣ।
ਚੱਲ ਤੂੰ ਗੈਸ ਤੇ ਰੱਖ ਦੇ ਤੇ ਚੱਲ ਪੁੱਤ, ਤੂੰ ਧਾਰਾਂ ਕੱਢ ਲਿਆ ਪਹਿਲਾਂ ਤੇ ਮੈਂ ਫਿਰ ਨਾ ਆਲੂ ਉਬਾਲ ਕੇ ਤੇ ਚੱਲ ਬਣਾਉਣੀ ਆ ਤੇਰੇ ਆਉਂਦਿਆਂ ਨੂੰ। ਇੱਕ ਦੀਆਂ ਵੀ ਨਾ ਤੈਨੂੰ ਮੈਂ ਚਾਰ ਖਵਾ ਲੂੰ ਆਪਣੇ ਪੁੱਤ।
ਚਲੋ ਠੀਕ ਆ, ਫਿਰ ਲਾ ਦਿਓ, ਮੈਂ ਆ ਗਿਆ ਜੇ ਧਾਰਾਂ ਧੁਰਾਂ ਕੱਢ ਕੇ।
ਚੱਲ ਤੂੰ ਕੱਢ ਲਿਆ ਧਾਰਾਂ ਤੇ ਮੈਂ ਹੌਲੀ ਸੀਏ ਲਾਉਣੀ।
ਠੀਕ ਆ।
ਆਹ, ਮੈਂ ਹੁਣੇ ਆਲੂ ਬਾਲਣੇ ਰੱਖਦੀ ਪੁੱਤ। ਕੁਛ ਨੀ ਹਾਲ ਆ, ਗੋਡਿਆਂ ਨੇ ਬੜਾ ਸਤਾਇਆ ਵਾ।
ਫੋਨ ਆ ਗਿਆ ਈ ਸੁੱਖ ਦਾ। ਹੈਲੋ।
ਹੈਲੋ।
ਹਾਂਜੀ, ਕਿੱਦਾਂ?
ਠੀਕ ਜੇ, ਤੁਸੀਂ ਦੱਸੋ?
ਵਧੀਆ ਵਾ, ਕੀ ਹਾਲ ਹੈ? ਕੀ ਕਰਨ ਡਈ?
ਕਰਨਾ ਕੁਛ ਨੀ ਆ ਤੇ ਮੇਰਾ ਕਿੱਦਾਂ ਕਵਾਂ ਤੁਹਾਨੂੰ?
ਕੀ ਹੋਇਆ ਵਾ? ਦੱਸ ਦੇ ਸਿੱਧਾ ਸਿੱਧਾ, ਕੀ ਗੱਲ ਕੀ ਆ?
ਗੱਲ ਇਹ ਹੈ ਕਿ ਮੇਰੇ ਵੱਲੋਂ ਹੁਣ ਤੁਹਾਨੂੰ ਜਵਾਬ ਹੀ ਜੇ।
ਹੈਂ? ਕਾਹਦਾ ਜਵਾਬ?
ਜਵਾਬ ਮਤਲਬ ਜਵਾਬ, ਤੁਹਾਨੂੰ ਪਤਾ ਨੀ ਲੱਗਦਾ ਕਿਹਦਾ ਜਵਾਬ?
ਆਪਾਂ ਵਿਆਹ ਨਹੀਂ ਕਰਾਉਣਾ?
ਬਸ ਹਾਂਜੀ, ਵਿਆਹ ਨੀ ਕਰਾਉਣਾ। ਮੈਂ ਆਪਣੇ ਘਰਦਿਆਂ ਨਾਲ ਗੱਲ ਕੀਤੀ, ਮੇਰੇ ਘਰਦੇ ਨੀ ਜੇ ਮੰਨੇ।
ਹੈਂ? ਕਦੋਂ ਕੀਤੀ ਸੀ?
ਹੁਣ ਹੀ ਕੀਤੀ ਆਪਣੇ ਘਰਦਿਆਂ ਨਾਲ ਗੱਲ।
ਯਾਰ, ਇੱਧਰ ਮੈਂ ਤੇ ਕਈ ਕੁਛ ਸੋਚ ਕੇ ਬੈਠਾ ਵਾਂ, ਤੂੰ ਜਵਾਬ ਕਾਹਦੇ ਤੋਂ ਦੇਣ ਡਈ ਦੱਸ? ਬਿਨਾਂ ਵਜ੍ਹਾ ਤੋਂ ਹੀ? ਕੋਈ ਗੱਲ ਹੋਈ ਆ? ਕੋਈ ਤੈਨੂੰ ਕਿਸੇ ਨੇ ਮਾੜੀ ਚੰਗੀ ਕਹੀ ਆ?
ਜਦੋਂ ਮੇਰੇ ਘਰਦੇ ਨੀ ਮੰਨਣ ਦੇ ਤੇ ਫਿਰ ਮੈਂ ਕੀ ਕਰਾਂ? ਮੈਂ ਆਪਣੇ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਨਹੀਂ ਜਾ ਸਕਦੀ। ਮੇਰੀ ਪਰਸੋਂ ਮੰਗਣੀ ਹੈ।
ਹੈਂ?
ਮੰਗਣੀ ਯਾਰ, ਆ ਤੂੰ ਅਚਾਨਕ ਹੀ ਕੀ ਕਹਿਣ ਡਈ ਆ ਯਾਰ? ਹਲੇ ਤੂੰ ਸੁੱਖ ਮੈਨੂੰ ਕੱਲ ਮਿਲੀ ਸੀ ਤੇ ਤੂੰ ਕੋਈ ਵੀ ਇਹੋ ਜੀ ਗੱਲ ਨਹੀਂ ਦੱਸੀ।
ਕੱਲ ਮੈਨੂੰ ਆਪ ਨਹੀਂ ਪਤਾ, ਮੈਂ ਵੀ ਜਦੋਂ ਹੁਣ ਘਰਦਿਆਂ ਨਾਲ ਗੱਲ ਕੀਤੀ ਤੇ ਮੈਨੂੰ ਹੁਣ ਹੀ ਕਹਿਣ ਡੇ ਆ ਕਿ ਤੇਰੀ ਪਰਸੋਂ ਮੰਗਣੀ ਆ।
ਯਾਰ ਫਿਰ ਏਦਾਂ ਕਰੀਦਾ ਵਾ, ਦੱਸ ਮੈਨੂੰ।
ਯਾਰ ਮੈਨੂੰ ਵੀ ਦੱਸੋ ਨਾ, ਮੈਂ ਆਪਣੀ ਘਰ ਦੀ ਦੇ ਮਰਜ਼ੀ ਦੇ ਖਿਲਾਫ ਕਿਵੇਂ ਜਾਵਾਂ? ਨਾਲੇ ਤੁਸੀਂ ਖੁਦ ਕਹਿੰਦੇ ਹੁੰਦੇ ਕਿ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਵਿਆਹ ਨਹੀਂ ਕਰਾਉਣਾ, ਜੇ ਉਹ ਮੰਨਣਗੇ ਤੇ ਕਰਾਉਣਾ, ਹੁਣ ਉਹ ਨਹੀਂ ਮੰਨਦੇ ਪਏ ਤੇ ਮੈਂ ਕੀ ਕਰਾਂ?
ਯਾਰ ਮੈਂ ਉਹ ਤੇ ਗੱਲ ਮੰਨਦਾ ਵਾਂ ਵੀ ਤੂੰ ਜਿੱਥੇ ਖੁਸ਼ ਆ, ਜਿੱਥੇ ਖੁਸ਼ ਕੀ, ਜਿੱਥੇ ਘਰ ਦੇ ਕਹਿੰਦੇ ਆ ਉੱਥੇ ਕਰਾਉਣਾ ਤੇ ਬਣਦਾ ਵਾ, ਪਰ ਤੂੰ ਪਿਆਰ ਨਾਲ ਘਰਦਿਆਂ ਨੂੰ ਮਨਾ ਸਕਦੀ ਸੀ ਨਾ।
ਯਾਰ ਤੁਹਾਨੂੰ ਕੀ ਲੱਗਦਾ ਮੈਂ ਕੋਸ਼ਿਸ਼ ਨਹੀਂ ਕੀਤੀ ਘਰਦਿਆਂ ਨੂੰ ਮਨਾਉਣ ਦੀ?
ਯਾਰ ਫਿਰ ਇੱਕ ਅੱਧੇ ਦਿਨ ਚ ਥੋੜੀ ਏਦਾਂ ਹੁੰਦਾ ਵੀ ਤੂੰ ਠੋਕ ਕੇ ਜਵਾਬ ਦੇ ਦਿੱਤਾ।
ਮੈਂ ਯਾਰ ਬਹੁਤ ਕੋਸ਼ਿਸ਼ ਕੀਤੀ, ਪਹਿਲਾਂ ਤਾਂ ਕਹਿੰਦੇ ਸਾਲ ਕੁ ਨਹੀਂ ਕਰਨਾ ਤੇ ਹੁਣ ਉਹ ਪਿਆਰ ਤੇ ਕਹਿੰਦੇ ਪਰਸੋਂ ਤੇਰੀ ਮੰਗਣੀ ਆ ਤੇ ਕਰਨਾ ਆ, ਮੁੰਡਾ ਕੈਨੇਡਾ ਗਿਆ ਆ।
ਤੂੰ ਨਹੀਂ ਦੱਸਿਆ ਵੀ ਸਾਬੀ ਵੀ ਫੌਜੀ ਆ?
ਮੈਂ ਦੱਸਿਆ, ਕਹਿੰਦੇ ਆਪਾਂ ਫੌਜ ਵਾਲੇ ਨੂੰ ਨਹੀਂ ਵਿਆਹ ਕਰਨਾ, ਉਹਦੀ ਜ਼ਿੰਦਗੀ ਦਾ ਕੀ ਪਤਾ, ਕੱਲ ਨੂੰ ਕੋਈ ਭਰੋਸਾ।
ਯਾਰ ਕੁਛ ਨਹੀਂ ਹੁੰਦਾ, ਇਦਾਂ ਦੀ ਗੱਲ ਨਹੀਂ ਸੋਚੀ ਦੀ।
ਯਾਰ ਮੈਨੂੰ ਤਾਂ ਪਤਾ, ਮੈਂ ਤੇ ਘਰਦਿਆਂ ਨੂੰ ਸਮਝਾਇਆ ਵੀ ਇਹ ਨਹੀਂ ਹੈ ਗੱਲ ਮੰਮੀ ਪਾਪਾ ਕੀ ਮੌਤ ਕਿਸੇ ਦੀ ਕਿ ਹੈ ਨਹੀਂ ਹੈ, ਇਹ ਜਿੱਥੇ ਮਰਜ਼ੀ ਕਿਸੇ ਨੂੰ ਆ ਸਕਦੀ, ਪਰ ਉਹ ਨਹੀਂ ਮੰਨਦੇ। ਯਾਰ ਮੈਂ ਇਹ ਗੱਲ ਨੂੰ ਸਮਝਦੀ, ਮੇਰੇ ਘਰਦੇ ਨਹੀਂ ਨਾ ਸਮਝਦੇ।
ਸੁੱਖ, ਜੇ ਫਿਰ ਹਾਂ ਗੱਲ ਆ ਤੇ ਫਿਰ ਘਰਦਿਆਂ ਦੀ ਮਰਜ਼ੀ ਤੋਂ ਵੀ ਆਪਾਂ ਵਿਰੁੱਧ ਨਹੀਂ ਜਾ ਸਕਦੇ। ਫਿਰ ਜਿੱਥੇ ਤੇਰੇ ਘਰ ਦੇ ਕਹਿੰਦੇ ਆ ਉੱਥੇ ਤੂੰ ਕਰ, ਜੇ ਤੂੰ ਖੁਸ਼ ਰਹੂੰਗੀ ਤੇ ਮੈਂ ਵੀ ਖੁਸ਼ ਆ।
ਠੀਕ ਹੈ।
ਫਿਰ ਤੂੰ ਹੁਣ ਨਾ ਪੈਰ ਪਿੱਛੇ ਮੋੜ ਕੇ ਨਾ ਵੇਖੀ ਯਾਰ, ਜਿੱਦਾਂ ਤੇਰੇ ਘਰ ਦੇ ਰਾਜੀ ਫਿਰ ਉਦਾਂ ਹੀ ਚੱਲਣਾ ਪੈਣਾ ਵਾ, ਜੋ ਰੱਬ ਨੂੰ ਮਨਜ਼ੂਰ ਫਿਰ।
ਠੀਕ ਹੈ, ਤੇ ਹੁਣ ਤੁਹਾਡੀ ਵੀ ਮੰਮੀ ਜਿੱਥੇ ਕਹੋਗੇ ਤੁਸੀਂ ਵੀ ਉੱਥੇ ਫਿਰ ਮੈਰਿਜ ਕਰ ਲਿਓ।
ਹੂੰ ਚੰਗਾ, ਕੀ ਕਰਨਾ ਫਿਰ, ਜੋ ਕਰਮਾਂ ਦੀ ਖੇਡ ਆ। ਨਾਲੇ ਇਹ ਕੰਮ ਤੇ ਤੈਨੂੰ ਪਤਾ ਅਹ ਜੋੜੀਆਂ ਇੱਕ ਹਿਸਾਬ ਦੀਆਂ ਰੱਬ ਵੱਲੋਂ ਬਣੀਆਂ ਆਉਂਦੀਆਂ, ਸਿਆਣੇ ਕਹਿੰਦੇ।
ਸਾਬੀ, ਕੀ ਗੱਲ ਆ? ਸਿਰ ਜਿਹਾ ਸੁੱਟਿਆ ਵਾ?
ਕੁਛ ਨੀ ਮੰਮੀ।
ਫਿਕਰ ਪਾਤਾ ਤੂੰ ਤਾਂ ਮੈਨੂੰ।
ਮੈਨੂੰ ਨਾ ਜੁੰਟ ਚੋਂ ਫੋਨ ਆ ਗਿਆ ਵਾ, ਮੈਂ ਚੱਲਿਆ ਵਾਂ।
ਹਾਏ ਸੱਚੀ?
ਮੰਮੀ, ਸ਼ਹਿਰ, ਮੰਮੀ, ਸ਼ਹਿਰ, ਸ਼ਹਿਰ, ਇੱਧਰ ਆ ਭੱਜ ਕੇ ਛੇਤੀ, ਸ਼ਹਿਰ, ਮੰਮੀ।